ਸੰਗਤ ਜੀ, ਵੀਡੀਓ ਸਕਿਪ ਨਾ ਕਰਿਓ, 1 ਮਿੰਟ ਵਾਸਤੇ, 1 ਮਿੰਟ ਦੀ ਵੀਡੀਓ ਜ਼ਰੂਰ ਚੈੱਕ ਕਰਿਓ। ਇਹ ਜੋ ਤੁਸੀਂ ਮਰੀਜ਼ ਦੇਖ ਰਹੇ ਹੋ ਨਾ, ਇਹ ਸਾਰੇ ਲੋੜਵੰਦ ਪਰਿਵਾਰਾਂ ਦੇ ਮਰੀਜ਼ ਆ, ਜਿਹਦਾ ਇਲਾਜ ਸਭ ਦਾ ਭਲਾ ਹਸਪਤਾਲ ਦੇ ਵਿੱਚ ਚੱਲਦਾ ਪਿਆ ਸੰਗਤ ਦੇ ਸਹਿਯੋਗ ਨਾਲ, ਕਿ ਇਹ ਪਰਿਵਾਰਾਂ ਦੇ ਕੋਲ ਇੱਕ ਵੀ ਰੁਪਈਆ ਨਹੀਂ ਹੈਗਾ ਇਲਾਜ ਕਰਾਉਣ ਲਈ। ਸੰਗਤ ਜੀ, ਤੁਸੀਂ ਮਦਦ ਕਰਨੀ ਆ ਤੇ ਇਹਨਾਂ ਦਾ ਇਲਾਜ ਹੋਣਾ। ਕਿਰਪਾ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਵੀਰ ਆਸ਼ਰਮ ਤੋਂ ਲੈ ਕੇ ਆਏ ਆ। ਇਹ ਵੀਰ ਦਾ ਨਾ ਬਾਥਰੂਮ ਵਾਲਾ ਬਲੈਡਰ ਜਿਹੜਾ ਉਹ ਫਟ ਗਿਆ ਸੀ ਅੰਦਰ, ਪੋਟੀ ਵਾਲੀ ਜਿਹੜੀਆਂ ਅੰਤੜੀਆਂ ਨੇ ਨੀਚੇ ਤੋਂ ਉਹ ਫਟ ਗਈ ਸੀ ਤੇ ਜਵਾਬ ਹੋ ਗਿਆ ਸੀ ਇਹਨਾਂ ਨੂੰ ਗੁਰਦਾਸਪੁਰ ਤੋਂ ਵੀ। ਠੀਕ ਹੈ ਜੀ। ਤੇ ਇਹ ਵੀਰ ਨੂੰ ਸਭ ਦਾ ਭਲਾ ਹਸਪਤਾਲ ਦੇ ਵਿੱਚ ਐਡਮਿਟ ਕੀਤਾ ਆ। ਇਹ ਵੀਰ ਦਾ ਨਾ ਕੋਈ ਧੀ ਆ, ਨਾ ਕੋਈ ਪੁੱਤ ਆ, ਨਾ ਕੋਈ ਰਿਸ਼ਤੇਦਾਰ, ਨਾ ਕੋਈ ਭੈਣ, ਨਾ ਭਰਾ, ਕੋਈ ਨਹੀਂ ਹੈਗਾ। ਬਾਬਾ ਜੀ, ਹੈਗਾ ਕੋਈ ਤੁਹਾਡਾ? ਕੋਈ ਨਹੀਂ ਹੈਗਾ। ਚਲ ਰੋ ਨਾ ਤੁਸੀਂ, ਚਿੰਤਾ ਨਾ ਕਰੋ। ਉਹ ਵੇਖੋ ਬਾਬਾ ਨਾਨਕ ਕਿਰਪਾ ਕਰਦਾ। ਤੇ ਇਹ ਵੀਰ ਦਾ ਇਲਾਜ ਜਿਹੜਾ ਇੱਥੇ ਚੱਲਦਾ ਪਿਆ ਵਾ। ਸੰਗਤ ਜੀ, ਜਿਹਦਾ ਕੋਈ ਨਹੀਂ ਨਾ ਹੈਗਾ, ਉਹਦਾ ਬਾਬਾ ਨਾਨਕ ਹੈਗਾ। ਉਹਦੀ ਕਿਰਪਾ ਨਾਲ ਇਹ ਵੀਰ ਇੱਥੇ ਆਇਆ। ਤੇ ਅੱਗੇ ਲੈ ਕੇ ਆ ਕੈਮਰਾ। ਉਹਦੀ ਕਿਰਪਾ ਨਾਲ ਹੀ ਇਹ ਇੱਥੋਂ ਤੱਕ ਆਏ ਆ ਵੀਰ ਤੇ ਭਾਵੁਕ ਆ। ਵੀਰੇ, ਤੇਰੇ ਬਾਂਹ ਨੂੰ ਕੀ ਹੋਇਆ?
ਅਟੈਕ ਹੋ ਗਿਆ।
ਅਟੈਕ ਹੋ ਗਿਆ। ਤੇ ਹੁਣ ਕੀ ਹੋਇਆ ਸੀ?
ਬਸ ਇਹ ਬਲੈਡਰ ਪਾਟ ਗਿਆ।
ਬਾਥਰੂਮ ਵਾਲਾ? ਤੇ ਬਾਥਰੂਮ ਰੁਕਦਾ ਨਹੀਂ ਸੀ? ਕੀ ਖੂਨ ਹੀ ਆਉਂਦਾ ਸੀ?
ਖੂਨ ਹੀ ਆਉਂਦਾ।
ਤੁਸੀਂ ਰੋਵੋ ਨਾ, ਵਾਹਿਗੁਰੂ ਤੰਦਰੁਸਤ ਕਰੇਗਾ ਤੁਹਾਨੂੰ। ਠੀਕ ਹੈ, ਚਿੰਤਾ ਨਾ ਕਰੋ। ਸੰਗਤ ਜੀ, ਇੱਕ ਆਹ ਵੀਰ ਆ ਟੋਨੀ, ਜਿਹਦੀ ਵੀਡੀਓ ਆਪਾਂ ਪਹਿਲਾਂ ਪਾਈ ਸੀ। ਇਹਦੀ ਬਾਂਹ, ਇਹਦਾ ਗੁੱਟ ਜਿਹੜਾ ਬਿਲਕੁਲ ਮੁੜ ਚੁੱਕਾ ਸੀ ਐਕਸੀਡੈਂਟ ਦੇ ਨਾਲ, ਤੇ 2 ਸਾਲਾਂ ਤੋਂ ਵੀਰ ਘਰੇ ਹੀ ਪਿਆ ਸੀ। ਇੱਕ ਤਾਂ ਇਹ ਵੀਰ ਦਾ ਆਪਰੇਸ਼ਨ ਕਰਕੇ ਇਹਦੀ ਬਾਂਹ ਸਿੱਧੀ ਕੀਤੀ ਆ, ਇੱਕ ਇਹਦੀ ਲੱਤ ਨਹੀਂ ਸਿੱਧੀ ਹੋ ਰਹੀ। ਇਹਦਾ ਇੱਕ ਆਪਰੇਸ਼ਨ ਹੋਣਾ ਵਾ ਜੇ ਸੰਗਤ ਜੀ, ਇਹ ਵੀ ਤੁਹਾਡੇ ਸਹਿਯੋਗ ਨਾਲ ਹੀ ਹੋਣਾ ਵਾ। ਤੇ ਕਿਰਪਾ ਕਰਕੇ ਤੁਸੀਂ ਜ਼ਰੂਰ ਮਦਦ ਕਰਿਓ। ਤੇ ਆਓ ਆਪਾਂ ਹੁਣ, ਵੀਰੇ, ਕੀ ਨਾਮ ਆਪ ਜੀ ਦਾ?
ਮੇਰਾ ਨਾਂ ਟੋਨੀ।
ਤੇ ਕਿੰਨਾ ਚਿਰ ਹੋ ਗਿਆ ਸੀ ਸੱਟ ਲੱਗੀ ਨੂੰ?
ਇਹ 4-5 ਸਾਲ ਹੋ ਗਏ ਜੀ।
4-5 ਸਾਲ ਹੋ ਗਏ। ਤੇ ਇਲਾਜ ਕਰਾਇਆ ਤੁਸੀਂ?
ਇਲਾਜ ਅੰਮ੍ਰਿਤਸਰ, ਪਹਿਲਾਂ ਬ੍ਰੇਨ ਸਿਰ 'ਚ ਵੀ ਲੱਗੀ ਨਾ।
ਅੱਛਾ।
ਉੱਥੋਂ ਅੰਮ੍ਰਿਤਸਰੋਂ ਚੱਲਿਆ ਇਲਾਜ।
ਅੱਛਾ।
ਉੱਥੋਂ ਕਾਫੀ ਇਲਾਜ ਕਰਾਇਆ, ਪਰ ਪੈਸਾ
ਤੇ ਹੁਣ ਬਾਅਦ ਵਿੱਚ ਕੋਈ ਇਲਾਜ ਨਹੀਂ ਹੋਇਆ?
ਬਾਅਦ 'ਚ ਨਹੀਂ ਹੋਇਆ ਜੀ, ਬਾਅਦ 'ਚ ਕਿਹਨੇ ਕਰਾਉਣਾ ਸੀ?
ਪੈਸੇ ਨਹੀਂ ਹੈਗੇ?
ਪੈਸੇ ਧੇਲਾ ਜਿਹੜਾ ਹੈਗਾ ਉਹ ਮੁੱਕ ਗਿਆ, ਖਤਮ ਹੋ ਗਿਆ।
ਖਤਮ ਹੋ ਗਿਆ ਇਹ। ਤੇ ਇੱਥੇ ਇਲਾਜ ਹੋਣ ਡਿਆ ਵਾ?
ਹਾਂਜੀ।
ਇੱਥੇ ਕੋਈ ਤੁਹਾਡੇ ਕੋਲ ਪੈਸਾ ਮੰਗਣ ਡਿਆ ਕੋਈ?
ਨਹੀਂ।
ਕਿਸੇ ਨੇ ਕੋਈ ਰੁਪਈਆ ਮੰਗਿਆ ਤੁਹਾਡੇ ਕੋਲ?
ਨਾ ਜੀ ਨਾ।
ਕਿਸੇ ਨੇ ਨਹੀਂ ਮੰਗਿਆ? ਵੀਰੇ, ਇੱਥੇ ਇਲਾਜ ਹੋ ਰਿਹਾ ਤੁਹਾਡਾ?
ਹਾਂਜੀ, ਹਾਂਜੀ, ਹਾਂਜੀ।
ਇਹ ਹਸਪਤਾਲ 'ਚ ਤੁਹਾਡੇ ਕੋਲ ਕੋਈ ਪੈਸਾ ਮੰਗਦਾ?
ਨਾ ਜੀ, ਨਾ, ਨਾ।
ਤੁਹਾਡੀ ਸੰਗਤ ਸਹਿਯੋਗ ਕਰ ਰਹੀ ਹੈ ਨਾ?
ਬਿਲਕੁਲ ਜੀ, ਬਿਲਕੁਲ।
ਹੁਣ ਅੱਗੇ ਨੂੰ ਠੀਕ ਹੈ ਕੁਛ?
ਹਾਂਜੀ, ਹਾਂਜੀ, ਹਾਂਜੀ।
ਵਾਹਿਗੁਰੂ ਜੀ, ਬਾਕੀ ਦੋ ਮਰੀਜ਼ ਜਿਹੜੇ ਥੱਲੇ ਸੀਗੇ ਤੇ ਤਿੰਨ ਮਰੀਜ਼ ਜਿਹੜੇ ਉੱਪਰ ਆ। ਇੱਕ ਇਹ ਵੀਰ ਆ, ਲਾਗੇ ਲੈ ਕੇ ਆ ਕੈਮਰਾ। ਇੱਕ ਇਹ ਵੀਰ ਆ, ਇਹ ਪਿੰਡ ਆਦੀਆਂ ਤੋਂ। ਤੇ ਇਹ ਵੀਰ ਦਾ ਜਿਹੜਾ ਧੜ ਸਾਰਾ ਖਲੋਤਾ ਸੀ, ਕੋਈ ਬਾਹਾਂ ਕੰਮ ਨਹੀਂ ਕਰਦੀਆਂ, ਲੱਤਾਂ ਕੰਮ ਨਹੀਂ ਕਰਦੀਆਂ। ਇਹ ਵੀਰ ਦਾ 1.5 ਮਹੀਨੇ ਤੋਂ ਇੱਥੇ ਇਲਾਜ ਚੱਲਦਾ ਪਿਆ। ਕੀ ਨਾਮ ਵੀਰੇ ਤੁਹਾਡਾ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ।
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਸੱਟ ਲੱਗੀ ਨੂੰ?
ਹਾਂਜੀ ਭਾਈ, 4 ਮਹੀਨੇ ਹੋ ਚੱਲੇ।
ਤੇ ਇਲਾਜ ਨਹੀਂ ਹੋਇਆ ਤੁਹਾਡਾ?
ਨਹੀਂ ਭਾਈ।
ਕਿਉਂ ਨਹੀਂ ਹੋਇਆ? ਪੈਸੇ ਨਹੀਂ?
ਭਾਈ, ਪੈਸਾ ਕੋਲ।
ਇੱਥੇ ਤੁਹਾਡੇ ਕੋਲ ਕੋਈ, ਮਤਲਬ ਕਿ ਤੁਸੀਂ ਆਪਣੇ ਘਰੋਂ ਪੈਸੇ ਲਿਆਂਦੇ ਜਿੱਦਣ ਇੱਥੇ ਆਏ? ਨਹੀਂ ਲਿਆਂਦੇ?
ਨਹੀਂ ਭਾਈ।
ਸੰਗਤ ਸਹਿਯੋਗ ਕਰ ਰਹੀ ਹੈ?
ਹਾਂਜੀ ਭਾਈ।
ਸੰਗਤ ਜੀ, ਇਦਾਂ ਹੀ ਇਹ ਆ ਵੀਰ, ਆਪਾਂ 2-3 ਦਿਨ ਪਹਿਲਾਂ ਇੱਕ ਜਿਹੜਾ ਲੈ ਕੇ ਆਏ ਸੀ, ਮੋਢਾ ਟੁੱਟੇ ਸੀ, 3-4 ਮਹੀਨੇ ਤੋਂ ਵਿਚਾਰਾ ਮੰਜੇ ਤੇ ਪਿਆ। ਤੇ ਇਹ ਭੈਣ ਜੀ ਹੁਣੀ ਆ, ਇਹਨਾਂ ਦੀ ਇੱਕ ਬੇਟੀ ਆ, ਇੱਕ ਬੇਟਾ ਛੋਟਾ ਜਿਹਾ। ਤੇ ਭੈਣ ਜੀ, ਇੱਥੇ ਜਿੱਦਣ ਦੇ, ਕਿੰਨੇ ਦਿਨ ਹੋ ਗਏ ਇੱਥੇ ਆਇਆਂ ਨੂੰ?
ਹਾਂਜੀ, ਐਤਵਾਰ ਦੇ ਆਏ ਵੀਰ।
ਐਤਵਾਰ ਦੇ ਆਏ ਜੀ?
ਹਾਂਜੀ ਵੀਰ ਜੀ।
ਤੇ ਇਲਾਜ ਕਿੰਨਾ ਚਿਰ ਤੁਸੀਂ ਨਹੀਂ ਕਰਾਇਆ ਤੇ ਨਾ ਹੋਇਆ?
2-3 ਮਹੀਨੇ ਹੋ ਗਏ ਵੀਰ ਜੀ ਚੱਲਦੇ।
ਤੇ ਕੋਈ ਪੈਸੇ ਆਏ, ਕਿਸੇ ਨੇ ਰਿਸ਼ਤੇਦਾਰ ਨੇ ਸਾਥ ਦਿੱਤਾ ਸੀ ਤੁਹਾਡਾ?
ਨਹੀਂ ਸਰ ਜੀ।
ਇੱਥੇ ਕਿੱਦਾਂ ਚੱਲਣ ਡਿਆ ਇਲਾਜ?
ਇੱਥੇ ਵਧੀਆ ਚੱਲਣ ਡਿਆ ਵੀਰ ਜੀ।
ਇੱਥੇ ਕਿਸੇ ਨੇ ਤੁਹਾਡੇ ਕੋਲ ਕੋਈ ਜਿੱਦਾਂ ਕੋਈ ਪੈਸੇ ਮੰਗੇ ਜਦੋਂ ਤੁਸੀਂ ਆਏ ਜਾਂ ਤੁਹਾਡੇ ਕੋਲ ਹੈਗੇ ਸੀ?
ਨਹੀਂ, ਨਹੀਂ ਵੀਰ ਜੀ, ਨਾ ਹੀ ਲਿਆਂਦੇ ਤੇ ਨਾ ਹੀ ਕਿਸੇ ਮੰਗੇ ਹੀ ਆ ਵੀਰ ਜੀ।
ਇਹ ਸੰਗਤ ਦੇ ਸਹਿਯੋਗ ਨਾਲ ਹੀ ਇਹ ਹਸਪੀਟਲ ਚੱਲਦਾ। ਸੰਗਤ ਜੀ, ਕਿੰਨੇ ਮਰੀਜ਼ ਨੇ ਇੱਥੇ? ਛੇ ਮਰੀਜ਼ ਆ, ਕਿਉਂਕਿ ਇੱਕ ਮਰੀਜ਼ ਵੀ ਘਰ 'ਚ ਇੱਕ ਮਰੀਜ਼ ਸਾਂਭਣਾ ਬੜਾ ਔਖਾ ਹੁੰਦਾ, ਕਿਉਂਕਿ ਪੈਸੇ ਹੀ ਨਹੀਂ ਹੁੰਦੇ ਕਈ ਵਾਰੀ ਨਹੀਂ ਇਲਾਜ ਕਰਾਉਣ ਵਾਸਤੇ। ਤੇ ਇਦਾਂ ਛੇ ਸੱਤ ਮਰੀਜ਼ ਇੱਥੇ ਜਿਹੜੇ ਐਡਮਿਟ ਨੇ, ਇਹਨਾਂ ਦੀ ਜਿਹੜੀ ਆ ਇਹਨਾਂ ਦਾ ਇਲਾਜ ਚੱਲਦਾ ਪਿਆ। ਤੇ ਇੱਕ ਇਹ ਵੀਰ ਆ। ਕੀ ਹਾਲ ਵੀਰ? ਠੀਕ ਠਾਕ ਜੇ? ਤੇ ਇਹ ਵੀਰ ਦਾ ਐਕਸੀਡੈਂਟ ਹੋ ਗਿਆ ਸੀਗਾ ਤੇ 8-9 ਮਹੀਨੇ ਤੋਂ ਮਤਲਬ ਕਿ ਘਰੇ ਮੰਜੇ ਤੇ ਪਿਆ ਸੀ, ਨਾ ਇਹਨਾਂ ਕੋਲ ਕੋਈ ਪੈਸਾ ਸੀ ਇਲਾਜ ਕਰਾਉਣ ਨੂੰ, ਨਾ ਕੁਛ, ਸਾਰੀ ਲੱਤ ਜਿਹੜੀ ਖਰਾਬ ਹੋ ਗਈ ਸੀ। ਤੇ ਇਹ ਵੀਰ ਦਾ ਇੱਕ ਆਪਰੇਟ ਜਿਹੜਾ ਹੋ ਗਿਆ ਵਾ। ਸੰਗਤ ਜੀ, ਧੰਨਵਾਦ ਹੈ ਸਾਰੀ ਸੰਗਤ ਦਾ ਜਿਹੜੀ ਸਾਥ ਦਿੰਦੀ ਹੈ। ਵੀਰ, ਕੀ ਨਾਂ ਤੁਹਾਡਾ?
ਸਰਵਣ ਸਿੰਘ।
ਤੇ ਕਿੰਨਾ ਚਿਰ ਹੋ ਗਿਆ ਸੀ ਐਕਸੀਡੈਂਟ ਹੋਏ ਨੂੰ?
8 ਮਹੀਨੇ, 8-9 ਮਹੀਨੇ ਹੋ ਗਏ।
8-9 ਮਹੀਨੇ ਹੋ ਗਏ?
ਹਾਂਜੀ।
ਤੇ ਇਲਾਜ ਕਰਾਇਆ ਕਿਤੇ?
ਨਹੀਂ ਜੀ, ਇਲਾਜ ਪਹਿਲੋਂ ਕਰਾਇਆ ਸੀ। ਬਾਅਦ ਚ ਆਪਣੇ ਕੋਲ ਗੁੰਜਾਇਸ਼ ਹੈ ਨਹੀਂ ਇੰਨੀ।
ਤੇ ਹੁਣ ਜਦੋਂ ਦੇ ਤੁਸੀਂ ਇੱਥੇ ਆਏ ਹੋ, ਘਰ ਤੁਹਾਡੇ ਕੋਲ ਪੈਸੇ ਹੈਗੇ ਸੀ ਇੱਥੇ ਆਉਣ ਨੂੰ?
ਨਹੀਂ ਜੀ।
ਤੁਹਾਡੀ ਸੰਗਤ ਸਾਥ ਦੇ ਰਹੀ ਹੈ?
ਸੰਗਤ, ਸੰਗਤ।
ਜੋ ਵੀ ਸੇਵਾ ਆ ਰਹੀ ਹੈ, ਸੰਗਤ ਜਿਹੜੀ ਭੇਜ ਰਹੀ ਆ, ਉਹੀ ਸੇਵਾ ਆ ਰਹੀ ਕਿ ਜਾਂ ਤੁਹਾਡੇ ਰਿਸ਼ਤੇਦਾਰ, ਤੁਹਾਡੇ ਭੈਣ ਭਰਾ ਕੋਈ ਦੇ ਰਹੇ ਤੁਹਾਨੂੰ?
ਨਹੀਂ, ਕੋਈ ਰਿਸ਼ਤੇਦਾਰ ਨਹੀਂ।
ਕੋਈ ਨਹੀਂ ਦੇ ਰਿਹਾ?
ਸਾਡੇ ਤਾਂ ਮਗਰ ਨਹੀਂ ਆਇਆ ਕੋਈ ਰਿਸ਼ਤੇਦਾਰ ਤੇ।
ਅੱਛਾ ਜੀ।
ਹਾਂਜੀ, ਆਹ 12-13 ਦਿਨ ਹੋ ਗਏ।
ਅੱਛਾ ਜੀ।
ਹਾਂਜੀ।
ਚਲੋ, ਵਾਹਿਗੁਰੂ ਕਿਰਪਾ ਕਰੇ, ਬਿਲਕੁਲ ਠੀਕ ਕਰਕੇ ਤੋਰ ਕੇ ਭੇਜਾਂਗੇ ਤੁਹਾਨੂੰ, ਕਿਉਂਕਿ ਸੰਗਤ ਦੇ ਸਹਿਯੋਗ ਨਾਲ ਇਹ ਹਸਪੀਟਲ ਚੱਲਦਾ, ਸੰਗਤ ਦੇ ਸਹਿਯੋਗ ਨਾਲ ਹੀ ਜਿਹੜੀ ਇਹ ਤੁਹਾਡੀ ਵੀ ਸੇਵਾ ਹੋ ਰਹੀ ਆ।
ਸੰਗਤ ਜੀ, ਸਾਰੀ ਜਿਹੜੀ ਸੇਵਾ ਚੱਲਦੀ ਪਈ ਤੁਹਾਡੀ ਸੰਗਤ ਦੇ ਸਹਿਯੋਗ ਨਾਲ ਚੱਲਦੀ ਪਈ ਆ। ਕਿਰਪਾ ਕਰਕੇ ਮਦਦ ਜ਼ਰੂਰ ਕਰਿਓ, ਕਿਉਂਕਿ ਜਿੰਨੇ ਵੀ ਮਰੀਜ਼ ਪਏ ਆ, ਇਹ ਇੱਕ ਆਸ ਲੈ ਕੇ ਆਏ ਆ ਵੀ ਇਹ ਹਸਪੀਟਲ ਦੇ ਵਿੱਚ ਜਿਹੜਾ ਸਾਡਾ ਇਲਾਜ ਹੋ ਜਾਣਾ। ਇਹ ਇਲਾਜ ਦਵਾਈ ਵੀ ਲੱਗਣੀ, ਡਾਕਟਰਾਂ ਨੇ ਫੀਸਾਂ ਵੀ ਖਾਣੀਆਂ ਨੇ, ਚੈੱਕਅਪ ਕਰਨਾ, ਆਪਰੇਸ਼ਨ ਹੋਣੇ ਆ, ਸਾਰਾ ਕੁਝ ਹੋਣਾ, ਤੇ ਇਹ ਹੋਣਾ ਸਾਰਾ ਪੈਸੇ ਨਾਲ ਆ। ਤੇ ਤੁਸੀਂ ਜੇ ਸੇਵਾ 10, 20, 50, 100, 500 ਪਾ ਦੋਗੇ, ਕਿਸੇ ਨੂੰ ਕੋਈ ਫਰਕ ਨਹੀਂ ਪੈਣਾ। ਇਹ ਜਿਹੜੇ ਮਰੀਜ਼ ਆ, ਇਹਨਾਂ ਦਾ ਜਿਹੜਾ ਇਲਾਜ ਹੋ ਜਾਣਾ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਆਪ ਸਾਰੀ ਸੰਗਤ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।